A G T V Punjabi channel ਦੇ ਦੇਖਣ ਵਾਲੇ ਸਰੋਤਿਆਂ ਦਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਪਿੰਡ ਕੋਟ ਲੇਹਲ ਵਿਖੇ ਮਾਸਟਰ ਲਵਪ੍ਰੀਤ ਸਿੰਘ ਅਤੇ ਸਰਦਾਰ ਰਮਨੀਕ ਸਿੰਘ ਦੇ ਘਰ ਪਹੁੰਚੇ ਹੋਏ ਹਾਂ। ਅੱਜ ਉਹਨਾਂ ਨੇ ਆਪਣੇ ਘਰ ਨੂੰ ਉੱਚਾ ਚੁੱਕਣ ਦਾ ਕੰਮ ਚਲਾਇਆ ਹੋਇਆ। ਉੱਥੇ ਠੇਕੇਦਾਰ ਸਾਹਿਬਾਨ ਤੇ ਮਿਸਤਰੀ ਸਾਹਿਬਾਨ ਉਹਨਾਂ ਦੀ ਸਾਰੀ ਟੀਮ ਪਹੁੰਚੀ ਹੋਈ ਹੈ। ਆਓ ਆਪਾਂ ਦੇਖਦੇ ਹਾਂ ਉਹ ਕਿਸ ਤਰ੍ਹਾਂ ਇਹ ਕੰਮ ਕਰਦੇ ਆ। ਆਜੋ ਜੀ। ਆ ਦੇਖੋ, ਇਹ ਘਰ ਪਹਿਲਾਂ ਤਿੰਨ ਫੁੱਟ ਨੀਵਾਂ ਸੀ, ਜਿਹੜਾ ਕਿ ਠੇਕੇਦਾਰ ਸਾਹਿਬ ਕਹਿੰਦੇ ਅਸੀਂ ਇਸ ਨੂੰ ਤਿੰਨ ਫੁੱਟ ਉੱਚਾ ਕਰਾਂਗੇ, ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨੁਕਸਾਨ ਨਹੀਂ ਹੋਣ ਦੇਵਾਂਗੇ। ਸਾਰੇ ਹੈਰਾਨ ਰਹੇ ਨੇ ਆ, ਸਾਰਾ ਪਿੰਡ ਦੇ ਲੋਕ ਹੈਰਾਨ ਨੇ ਵੀ ਇਹ ਕਿਹੋ ਜਿਹਾ ਕੰਮ ਕਰਦੇ ਆ ਕਿ ਇਸ ਤਰ੍ਹਾਂ ਘਰ ਨੂੰ ਉੱਚਾ ਚੁੱਕਦੇ ਆ। ਤਿੰਨ ਫੁੱਟ ਉੱਚਾ ਚੁੱਕਣ ਦੇ ਲਈ ਆਪਣੀ ਸਾਰੀ ਟੀਮ ਨੂੰ ਇਹਨਾਂ ਨੇ ਲਾਇਆ ਹੋਇਆ, ਜੈਕਾਂ ਦੇ ਨਾਲ ਉੱਪਰ ਚੁੱਕ ਰਹੇ ਆ, ਪਰ ਘਰ ਦਾ ਕੋਈ ਵੀ ਕਿਸੇ ਕਿਸਮ ਦਾ ਨੁਕਸਾਨ ਨਹੀਂ ਹੋਣ ਦਿੰਦੇ। ਆਪਾਂ ਦੇਖਦੇ ਹਾਂ, ਪੁੱਛਦੇ ਹਾਂ ਠੇਕੇਦਾਰ ਸਾਹਿਬ ਤੋਂ ਇਹ ਕਿਹੋ ਜਿਹੀ ਇਹਨਾਂ ਦੀ ਤਕਨੀਕ ਹੈ ਕਿ ਘਰ ਨੂੰ ਕਿਸੇ ਬਿਨਾਂ ਨੁਕਸਾਨ ਤੇ ਇਸ ਨੂੰ ਉੱਪਰ ਚੁੱਕ ਰਹੇ ਨੇ ਜੈਕਾਂ ਦੇ ਨਾਲ। ਸਾਰੀ ਟੀਮ ਆਪਣੇ ਕਾਰਜ ਦੇ ਵਿੱਚ ਲੱਗੀ ਹੋਈ ਹੈ। ਆਓ ਠੇਕੇਦਾਰ ਸਾਹਿਬ ਸਰਦਾਰ ਮਿੱਠੂ ਸਿੰਘ ਜੀ, ਬਖਸ਼ੀਵਾਲਾ ਸੁਨਾਮ ਦੇ ਨੇੜੇ ਪਿੰਡ ਆ ਉਹਨਾਂ ਦਾ, ਉਹ ਪਹੁੰਚੇ ਹੋਏ ਨੇ। ਆਪ ਉਹਨਾਂ ਨੂੰ ਪੁੱਛਦੇ ਹਾਂ ਕਿਸ ਤਰ੍ਹਾਂ ਇਹ ਆਪਣਾ ਕਾਰਜ ਪੂਰਾ ਕਰਦੇ ਆ। ਹਾਂਜੀ ਠੇਕੇਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਕੰਮਕਾਰ ਹੈ, ਕਿਸ ਤਰ੍ਹਾਂ ਤੁਸੀਂ ਇਸ ਨੂੰ ਉੱਚਾ ਚੁੱਕਦੇ ਹੋ, ਕੀ ਤਰੀਕਾ ਤੁਹਾਡਾ? ਐਡਾ ਵੱਡੇ ਬਿਲਡਿੰਗ ਤੇ ਪੈਸੇ ਲਾਏ ਨੇ, ਰੁਪਈਏ ਲਾਏ ਨੇ ਮਾਸਟਰ ਜੀ ਹੋਰਾਂ ਨੇ, ਰਮਨੀਕ ਸਿੰਘ ਹੋਰਾਂ ਨੇ, ਲਵਪ੍ਰੀਤ ਹੋਰਾਂ ਨੇ, ਕਿ ਕੋਈ ਨੁਕਸਾਨ ਹੋ ਜੇ, ਕੋਈ ਗਿਰ ਜੇ ਜਾਂ ਟੇਢੀ ਮੇਢੀ ਹੋ ਜੇ ਕੰਧ, ਇਸ ਦੀ ਕੀ ਜ਼ਿੰਮੇਵਾਰੀ ਤੁਹਾਡੀ? ਕਿਉਂ ਇਹ ਕੰਮ ਕਰ ਰਹੇ ਹੋ ਤੁਸੀਂ ਇਸ ਤਰ੍ਹਾਂ ਦੇ ਪੁੱਠੇ ਸਿੱਧੇ ਕੰਮ?
ਸਾਡੀ ਸਾਡੀ ਇਹ ਪੂਰੀ ਸੌ ਪਰਸੈਂਟ ਗਾਰੰਟੀ ਹੈ ਜੀ ਕੰਮ ਦੀ। ਵੀਹ ਸਾਲ ਤੋਂ ਸਾਡਾ ਪੁਰਾਣਾ ਤਜਰਬਾ ਜੀ ਇਹ ਕੰਮ ਦਾ। ਅਸੀਂ ਬਚਪਨ 'ਚ ਲੱਗਿਆ ਜੀ ਇਹ ਕੰਮ ਕਰਨ, ਅੱਜ ਤੱਕ ਕਿਸੇ ਦਾ ਵੀ ਕੋਈ ਹਜ਼ਾਰਾਂ ਹੀ ਕੰਮ ਹੋ ਗਿਆ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ, ਸਾਡਾ ਕੋਈ ਵੀ ਨੁਕਸਾਨ ਨਹੀਂ ਕਿਸੇ ਕੰਮ ਦਾ ਜੀ। ਅਸੀਂ ਇੱਕ ਸੌ ਰੁਪਏ ਦੇ ਕੰਮ ਕਰਦੇ ਆ ਜੀ, ਫੁੱਲ ਗਾਰੰਟੀ ਦਿੰਦੇ ਹਾਂ ਸੌ ਪਰਸੈਂਟ।
ਇਹ ਕਿੰਨੇ ਦਿਨ ਤੋਂ ਤੁਸੀਂ, ਕਿੰਨੇ ਦਿਨ ਦਾ ਕਾਰਜ ਆ ਸਾਰਾ ਇਹ, ਕਦੋਂ ਤੋਂ ਤੁਸੀਂ ਇੱਥੇ ਲੱਗੇ ਹੋ?
ਇਹ ਸਾਡਾ ਜੀ ਸਿਰਫ ਬਾਰਾਂ ਦਿਨਾਂ ਦਾ ਕੰਮ ਆ, ਪੰਦਰਾਂ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਕੰਪਲੀਟ ਕੰਮ ਦੇ ਦਾਂਗੇ ਜਿਹੜਾ ਸਾਡਾ ਲੱਗਿਆ ਹੋਇਆ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਪੰਜ ਹਜ਼ਾਰ ਫੁੱਟ ਏਰੀਏ ਤੱਕ ਜੀ ਅਸੀਂ ਵੀਹ ਦਿਨਾਂ ਦੇ ਵਿੱਚ ਉਹਨੂੰ ਪੂਰਾ ਕੰਪਲੀਟ ਦੇਵਾਂਗੇ ਜੀ।
ਠੀਕ ਹੈ ਜੀ। ਆਓ ਆਪਾਂ ਦੇਖੀ, ਦਿਖਾਓ ਸਾਨੂੰ ਕਿਸ ਤਰ੍ਹਾਂ ਇਹ ਚੱਕ ਰਹੇ ਹੋ ਉੱਪਰ।
ਆ ਜਾਓ ਸਰ ਜੀ। ਇਹ ਦੇਖੋ ਜੀ, ਇੱਕ ਇੱਕ ਨੰਬਰ ਲਗਾ ਕੇ ਮੁੰਡੇ, ਲਾਲ ਚਿੱਟਾ ਨੰਬਰ ਲੱਗਿਆ ਹੋਇਆ ਸਾਡਾ ਬਾਕਾਇਦਾ ਇਹਨਾਂ ਤੇ।
ਹਾਂਜੀ,
ਸਾਡਾ ਮੁੰਡਾ ਬੋਲਦਾ ਜੀ ਨੰਬਰ, ਇੱਕ ਇੱਕ ਨੰਬਰ ਕਰਕੇ ਮਤਲਬ ਇਹਨੂੰ ਉੱਪਰ ਚੱਕਦੇ ਹਾਂ ਅਸੀਂ।
ਠੀਕ ਹੈ ਜੀ।
ਇਹ ਕਿੰਨੀ ਕਿੰਨੀ ਦੂਰੀ ਤੋਂ ਤੁਸੀਂ ਜੈਕ ਲਿਆਉਂਦੇ ਹੋ? ਕਿੰਨੇ ਤੁਹਾਡੀ ਟੀਮ ਦੇ ਵਿੱਚ ਬੰਦੇ ਨੇ ਜਿਹੜੇ ਇਸ ਨੂੰ ਕੰਮ ਕਰਦੇ ਹੋ ਸਾਰੇ?
ਇਹ ਤਕਰੀਬਨ ਜੇ ਪੰਜ ਹਜ਼ਾਰ ਆ ਸਾਡਾ ਪੱਚੀ ਕੁ ਬੰਦਿਆਂ ਦਾ ਪੱਚੀ ਕੁ ਬੰਦਿਆਂ ਦਾ ਕੰਮ ਹੁੰਦਾ ਜੀ। ਪੰਜ ਹਜ਼ਾਰ ਫੁੱਟ ਏਰੀਆ ਸਾਡਾ ਇਹ। ਅਸੀਂ ਇਹਨੂੰ ਨੰਬਰ ਬੁਲਾ ਕੇ ਹੀ ਚੁਕਾਉਣੇ ਆ। ਇੱਕ ਬੰਦਾ ਸਾਡਾ ਕਮਾਂਡ ਕਰਦਾ, ਨੰਬਰ ਬੋਲਦਾ ਜੀ, ਚਿੱਟੇ ਤੇ ਲਾਓ, ਲਾਲ ਤੇ ਲਾਓ।
ਠੀਕ ਹੈ ਜੀ।
ਸਾਡਾ ਬਾਰਾਂ ਨੰਬਰਾਂ ਦਾ ਫਾਰਮੂਲਾ ਜੀ। ਇੱਕ ਬੰਦੇ ਦੀ ਕਮਾਂਡ ਨਾਲ ਸਾਰੇ ਬੰਦੇ ਚੱਲਦੇ ਨੇ ਜੀ।
ਅੱਛਾ ਜੀ,
ਇੱਕ ਬੰਦਾ ਕਮਾਂਡ ਕਰਦਾ ਜੀ ਬੋਲਣ ਦੀ। ਜਦੋਂ ਕੰਮ ਚੱਲਦਾ ਸਾਡਾ ਇੱਕ ਬੰਦੇ ਦੀ ਕਮਾਂਡ ਨਾਲ ਕੰਮ ਚੱਲਦਾ ਜੀ, ਉਦੋਂ ਬੋਲਣ ਦੇ ਸਾਰੇ ਨੰਬਰ ਲੱਗਦੇ ਜੀ।
ਅੱਛਾ ਅੱਛਾ। ਇਹ ਹੁਣ ਤੁਹਾਨੂੰ ਇੱਥੇ ਕਿੰਨੇ ਦਿਨ ਹੋ ਗਏ ਲੱਗਿਆ ਨੂੰ?
ਸਾਨੂੰ ਤਕਰੀਬਨ ਹੋ ਗਏ ਜੀ ਉਰੇ ਦਸ ਦਿਨ ਲੱਗਿਆ।
ਅੱਛਾ ਅੱਛਾ। ਇਹ ਫਿਰ ਤੁਸੀਂ ਕੀ ਕੁਛ ਕਰਨਾ ਹੁੰਦਾ? ਜਿਸ ਤਰ੍ਹਾਂ ਤੁਸੀਂ ਜੈਕਾਂ ਵਾਲੇ ਨੂੰ ਉੱਪਰ ਚੁੱਕਤਾ, ਉਸ ਤੋਂ ਬਾਅਦ ਤੁਸੀਂ ਕੀ ਕੰਮ ਕਰਕੇ ਦੇਣਾ ਇਸ?
ਜਦੋਂ ਅਸੀਂ ਉੱਚਾ ਚੱਕਤਾ ਜੀ, ਇਹਨੂੰ ਪ੍ਰੋਪਰ ਬੰਦ ਕਰਕੇ ਦੇਵਾਂਗੇ ਜੀ ਥੱਲੋਂ ਸਾਰਾ। ਇਹ ਚਨਾਈ ਹੈ ਜਿਹੜੀ ਸਾਡੀ, ਹਾਂ ਉਹ ਪ੍ਰੋਪਰ ਉਹ ਆਪ ਕਰਕੇ ਦੇਣੀ ਹੈ ਅਸੀਂ।
ਜਿਹੜੀ ਇੱਟਾਂ ਦੀ ਚਣਾਈ ਹੈ ਉਹ ਤੁਸੀਂ ਆਪ ਕਰਕੇ ਦੇਣੀ ਹੈ? ਮਤਲਬ ਮਟੀਰੀਅਲ ਹੈ ਜਿਹੜਾ ਉਹ ਇਹਨਾਂ ਮਾਲਕਾਂ ਦਾ ਹੋਊਗਾ, ਤੁਸੀਂ ਇਹਦੀ ਚਣਾਈ ਤੁਸੀਂ ਆਪ ਕਰਨੀ ਹੈ, ਪਟਾਈ ਤੁਸੀਂ ਆਪ ਕਰਨੀ ਹੈ।
ਹਾਂਜੀ, ਪਟਾਈ ਆਪ ਕਰਨੀ ਹੈ ਜੀ ਅਸੀਂ ਨੇ ਤੇ ਚਨਾਈ ਅਸੀਂ ਕਰਕੇ ਦੇਵਾਂਗੇ ਸਾਰੀ।
ਅੱਛਾ ਜੀ। ਇਹ ਜਿਹੜਾ ਉੱਪਰੋਂ ਭੰਨ ਤੋੜ ਕੀਤੀ ਹੋਈ ਹੈ ਇਹਦਾ ਇਹ ਇਹ ਕਿਵੇਂ, ਇਹ ਕਾਹਤੋਂ ਕੀਤਾ ਸਿਸਟਮ ਇਹ?
ਇਹ ਫਿਰ ਇਧਰੋਂ ਇਹ ਅਲੱਗ ਕਰਨਾ ਪੈਂਦਾ ਜੀ,
ਅੱਛਾ, ਮਤਲਬ ਇਹ ਪਰਿਵਾਰ ਕਹਿੰਦਾ ਵੀ ਇਹਨੂੰ ਅਸੀਂ ਉਸ ਨੂੰ ਅਲੱਗ ਰੱਖਣਾ, ਇਹਨੂੰ ਅਲੱਗ ਚੱਕਣਾ।
ਜਿਵੇਂ ਹੁਣ ਆਪਾਂ। ਹਾਂਜੀ ਹਾਂਜੀ ਹਾਂਜੀ,
ਅੱਛਾ ਅੱਛਾ, ਠੀਕ ਹੈ। ਮਤਲਬ ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੁੰਦਾ ਇਹਨੂੰ ਉੱਪਰ ਚੁਕਾਉਣ।
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਹੁੰਦਾ ਜੀ।
ਕਿੰਨਾ ਕੁ ਫਾਇਦਾ ਹੋ ਜਾਂਦਾ ਮਾਲਕ ਦਾ ਢਾਹ ਢਾਹ ਕੇ ਬਣਾਉਣ ਨਾਲੋਂ ਇਸ ਨੂੰ ਉੱਪਰ ਚੁਕਾਉਣ ਦਾ?
ਇਹਦੇ ਵਿੱਚ ਘੱਟ ਤੋਂ ਘੱਟ ਮਾਲਕ ਦਾ ਜੀ ਸੌ ਦੇ ਵਿੱਚੋਂ ਐ ਮੰਨ ਕੇ ਚੱਲੋ ਵੀ ਅੱਸੀ ਪਰਸੈਂਟ ਫਾਇਦਾ ਜੀ।
ਮਤਲਬ ਜੇ ਆਪਾਂ ਇਹਨੂੰ ਕੋਈ ਬੰਦਾ ਢਾਹ ਕੇ ਬਣਾਉਂਦਾ ਹੈ, ਉਸ ਤੋਂ ਬਣਾਉਣ ਨਾਲੋਂ ਇਸ ਨੂੰ ਉੱਪਰ ਚੁਕਾਉਂਦੇ ਆ, ਉਹਦੇ ਨਾਲ ਅੱਸੀ ਪਰਸੈਂਟ ਪੈਸਿਆਂ ਦਾ ਫਾਇਦਾ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ, ਮਾਲਕ ਮਾਲਕ ਦਾ ਫਾਇਦਾ ਹੁੰਦਾ ਜੀ।
ਇਹ ਇੱਕ ਬਹੁਤ ਵਧੀਆ ਤਕਨੀਕ ਹੈ ਜਿਹੜੀ ਠੇਕੇਦਾਰ ਸਾਹਿਬ ਸਾਡੇ ਇਲਾਕੇ ਦੇ ਵਿੱਚ ਸਾਰੇ ਇੱਧਰਲੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਇਹ ਆਪਣਾ ਕੰਮ ਚਲਾ ਰਹੇ ਨੇ। ਸਰਦਾਰ ਮਿੱਠੂ ਸਿੰਘ, ਪਿੰਡ ਬਖਸ਼ੀਵਾਲਾ, ਨੇੜੇ ਸੁਨਾਮ, ਜ਼ਿਲ੍ਹਾ ਸੰਗਰੂਰ। ਇਹ ਸਾਰੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਮਕਾਨ ਉੱਚੇ ਚੁੱਕਣ ਦਾ ਕੰਮ ਕਰ ਰਹੇ ਨੇ ਆਪਣੀ ਸਾਰੀ ਟੀਮ ਦੇ ਨਾਲ। ਪਿਛਲੇ ਕਾਫੀ ਅਰਸੇ ਦੇ ਵਿੱਚੋਂ ਇਹਨਾਂ ਨੇ ਆਪਣੇ ਨਾਲ ਦੀ ਟੀਮ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਵੀ ਇਹ ਕੰਮ ਸਿਖਾ ਕੇ ਉਹਨਾਂ ਨੂੰ ਕਿੱਤਾ ਕਰਨ ਲਾਤਾ, ਉਹ ਰੁਜ਼ਗਾਰ ਲਾਏ। ਉਹ ਕਿੰਨੇ ਕੁ ਮੁੰਡੇ ਤੁਸੀਂ ਇਸ ਤਰ੍ਹਾਂ ਕੰਮ ਕਰਨ ਲਾ ਦਿੱਤੇ ਨੇ, ਕਿੰਨੇ ਕੁ ਮੁੰਡੇ ਸਿਖਾਏ ਨੇ ਜਿਨ੍ਹਾਂ ਨੂੰ ਰੁਜ਼ਗਾਰ ਮਿਲ ਗਿਆ ਹੈ?
ਤਕਰੀਬਨ ਘੱਟ ਤੋਂ ਘੱਟ ਦੀ ਆਪਾਂ ਚਾਲੀ ਪੰਤਾਲੀ ਮੁੰਡੇ ਕੰਮ ਸਿੱਖ ਕੇ ਆਪਣੇ ਕੋਲੋਂ ਚਲੇ ਗਏ ਜੀ।
ਇਹਨਾਂ ਦੇ ਦੱਸਣ ਦੇ ਮੁਤਾਬਕ ਚਾਲੀ ਪੰਤਾਲੀ ਨੌਜਵਾਨ ਨੂੰ ਜੋ ਲੇਬਰ ਦੇ ਕੰਮ ਕਰਦੇ ਸਨ, ਉਹਨਾਂ ਨੂੰ ਇਹਨਾਂ ਨੇ ਕੰਮ ਸਿਖਾਇਆ ਤੇ ਉਹ ਆਪਣੇ ਰੁਜ਼ਗਾਰ ਦੇ ਵਿੱਚ ਲੱਗੇ ਹੋਏ ਨੇ। ਇਹ ਇਹਨਾਂ ਦਾ ਇੱਕ ਬਹੁਤ ਵਧੀਆ ਕੰਮ ਹੈ। ਮੈਂ ਸਮਝਦਾ ਇੱਕ ਤਰ੍ਹਾਂ ਦਾ ਜਿਹੋ ਜਿਹਾ ਅਖੰਡ ਪਾਠ ਪ੍ਰਕਾਸ਼ ਕਰਵਾ ਦਿੱਤਾ, ਉਹਦਾ ਭੋਗ ਪਾ ਦਿੱਤਾ, ਉਸ ਅਨੁਸਾਰ ਉਸੇ ਤਰ੍ਹਾਂ ਕਿਸੇ ਨੂੰ ਕੰਮ ਸਿਖਾ ਕੇ ਕਿਸੇ ਨੂੰ ਰੁਜ਼ਗਾਰ ਦੇਣਾ ਬਹੁਤ ਵੱਡੀ ਵਧੀਆ ਉਪਲਬਧੀ ਹੈ, ਜਿਸ ਦੇ ਸ਼ਲਾਘਾ ਦੇ ਪਾਤਰ ਨੇ। ਹੋਰ ਕੋਈ ਇਸ ਬਾਰੇ ਤੁਸੀਂ ਗੱਲ ਕਰਨਾ ਚਾਹੋ ਜਾਂ ਦੱਸੋ, ਆਪਣਾ ਟੈਲੀਫੋਨ ਨੰਬਰ, ਆਪਣਾ ਸਾਰਾ ਐਡਰੈਸ ਦਿਓ ਤਾਂ ਕਿ ਸਾਡੇ ਸਾਰੇ ਸਰੋਤਿਆਂ ਨੂੰ, A G T V ਦੇ ਸਾਰੇ ਸਰੋਤਿਆਂ ਨੂੰ ਉਸ ਦਾ ਪਤਾ ਲੱਗ ਜਾਵੇ।
ਸਾਡਾ ਸਾਡਾ ਨੰਬਰ ਆ ਜੀ, ਕਿਸੇ ਵੀ ਭੈਣ ਭਾਈ ਨੇ ਕੰਮ ਕਰਾਉਣਾ ਹੋਵੇ, ਬਾਨਵੇਂ ਪੰਜ ਸੌ ਚੌਂਹਠ ਸੋਲਾਂ ਦੋ ਸੌ ਚਾਰ।
ਇਹਨਾਂ ਦਾ ਨੰਬਰ ਹੈ ਜੀ ਬਾਨਵੇਂ ਪੰਜ ਸੌ ਚੌਂਹਠ ਸੋਲਾਂ ਦੋ ਸੌ ਚਾਰ, ਬਾਨਵੇਂ ਪੰਜ ਸੌ ਚੌਂਹਠ ਸੋਲਾਂ ਦੋ ਸੌ ਚਾਰ।
ਪੰਜ ਸੌ ਚੌਂਹਠ ਜੀ ਚਾਰ ਜੀ।
ਸਰਦਾਰ ਮਿੱਠੂ ਸਿੰਘ, ਪਿੰਡ ਬਖਸ਼ੀਵਾਲਾ, ਨੇੜੇ ਸੁਨਾਮ, ਜ਼ਿਲ੍ਹਾ ਸੰਗਰੂਰ, ਪੰਜਾਬ ਦੇ ਵਿੱਚ ਇਹ ਰਹਿੰਦੇ ਨੇ। ਮਕਾਨ ਨੂੰ ਉੱਕਾ- ਉੱਚਾ ਚੁੱਕਣ ਦੇ ਹੀ ਠੇਕੇ ਲੈਂਦੇ ਨੇ ਬਿਨਾਂ ਕਿਸੇ ਨੁਕਸਾਨ ਤੋਂ। ਹਰ ਇੱਕ ਦੇ ਮਕਾਨ ਨੂੰ ਜਿਹਨੇ ਜਿਹਨੇ ਵੀ ਉੱਚਾ ਚੁਕਾਉਣਾ ਹੈ, ਉਹ ਇਸ ਚੁੱਕਣ ਦਾ ਕੰਮ ਕਰਦੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। A G T V channel ਤੋਂ ਗੁਰਦੀਪ ਸਿੰਘ, ਕੈਮਰਾਮੈਨ ਲਵਪ੍ਰੀਤ ਸਿੰਘ ਨਾਲ।